ਇਦੇ ਵਿੱਚ ਅਸੀਂ ਜਿਹੜਾ ਆਪਣਾ ਮਹਾ ਪੰਜਾਬ ਜਿਹਦੇ ਵਿੱਚ ਸਾਰਾ ਰਾਜਸਥਾਨ ਹਰਿਆਣਾ ਹਿਮਾਚਲ ਚੰਡੀਗੜ੍ਹ ਇਹ ਸਾਰੇ ਦੇ ਸੀਮ ਦਿਖਾਉਣ ਲਈ ਆ ਕਹਿੰਦੇ ਆ ਨਾ ਜੇ ਤੁਸੀਂ ਹਿਮਾਚਲ ਦਾ ਚੰਡੀਗੜ੍ਹ ਦਾ ਜਾਂ ਹੋਰ ਜਿੰਨੀਆਂ ਵੀ ਘੁੰਮਣ ਵਾਲੀਆਂ ਥਾਵਾਂ ਨੇ ਜੇ ਉਹਨਾਂ ਦਾ ਸਾਰਿਆਂ ਦਾ ਨਜ਼ਾਰਾ ਇੱਕ ਥਾਂ ਦੇ ਉੱਤੇ ਲੈਣਾ ਹੈ ਤੇ ਤੁਸੀਂ ਇੱਥੇ ਗੈਰੀ ਫਾਰਮ ਲਿਖਿਆ ਨੇ ਜਿਹਨੂੰ ਆਪਾਂ ਪਹਿਲਾਂ ਕਹਿੰਦੇ ਹੁੰਦੇ ਭੂਂਡ ਕੜੂਕਾ ਉਹ ਚੀਜ਼ ਵੀ ਹੈਗੀ ਹੈ ਇੱਥੇ ਨਵਾਂ ਨਹੀਂ ਜਿੰਨਾ ਵੀ ਪੁਰਾਣੀ ਤੋਂ ਪੁਰਾਣੀ ਚੀਜ਼ ਲੱਭ ਕੇ ਲਈਏ ਉਹ ਲੋਕਾਂ ਦੇ ਮੁੱਖ ਸਮੁਖ ਕਰੀਏ ਤਾਂ ਲੋਕ ਪਸੰਦ ਕਰਦੇ ਨੇ ਤਾਂ ਦੁਬਾਰਾ ਦੁਬਾਰਾ ਆਉਂਦੇ ਨੇ ਬਣਿਆ ਹੋਇਆ ਫਿਰ ਇਹਨੂੰ ਬੋਲ ਤੇ ਪੇਸਟ ਕਰਕੇ ਅੱਗੇ ਉਵੇਂ ਇੰਬੋਸਡ ਪੇਂਟਿੰਗ ਬਣਾਵਾਗੇ ਹੁਣ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ ਇੱਥੇ ਜੋ ਪਿੰਡ ਬਣਿਆ ਹੋਇਆ ਹੈ ਪਹਿਲਾ ਪਿੰਡ ਕਿੱਦਾਂ ਦੇ ਹੁੰਦੇ ਸੀਗੇ ਉਹ ਹਰ ਇੱਕ ਚੀਜ਼ ਤੁਹਾਨੂੰ ਇੱਥੇ ਦੇਖਣ ਨੂੰ ਮਿਲੇਗੀ ਤੁਸੀਂ ਦੇਖੋ ਜਿਵੇਂ ਤਰਿੰਜਲਾ ਵਿੱਚ ਪਿੰਗਾ ਝੂਟਦੇ ਸੀਗੇ ਤਰਿੰਜਲਾ ਬਣੀਆਂ ਹੋਈਆਂ ਨੇ ਇੱਧਰ ਜ਼ਿਮੀਦਾਰ ਦਾ ਮਕਾਨ ਹੈਗਾ ਜੀ ਇਹ ਜਿਵੇਂ ਪਹਿਲਾਂ ਜ਼ਿਮੀਦਾਰ ਰਹਿੰਦੇ ਸੀਗੇ ਉਹਨਾਂ ਦਾ ਕਿਵੇਂ ਵਿਹੜਾ ਹੁੰਦਾ ਸੀ ਕਿਵੇਂ ਮਕਾਨ ਹੁੰਦਾ ਸੀ ਅੱਛਾ ਜਿਹੜੇ ਦਰਵਾਜ਼ੇ ਫਿਰ ਉਹਨਾਂ ਨੇ ਯੂਜ਼ ਕੀਤੇ ਹਨ ਦਰਵਾਜ਼ੇ ਵੀ ਪਹਿਲਾਂ ਇਦਾਂ ਦੇ ਹੀ ਹੁੰਦੇ ਸੀ ਆਹ ਕੁੰਡੀ ਹੁੰਦੀ ਸੀ ਐਵੇਂ ਲੱਕੜ ਦੇ ਦਰਵਾਜ਼ੇ ਹੁੰਦੇ ਸੀ ਹਾਂਜੀ ਸਾਰੇ ਇਹ ਹੁਣ ਹੁਣ ਨਹੀਂ ਹੁੰਦੇ ਇਦਾਂ ਦੇ ਇਹ ਸੇਮ ਉਹੀ ਇਦਾਂ ਲੱਗਦੇ ਕਿ ਜਿਵੇਂ ਅਸੀਂ ਜ਼ਿਮੀਦਾਰ ਦੇ ਘਰ ਕੰਮ ਦੇ ਪਿਆ ਇੱਥੇ ਇਹ ਸ਼ਾਹੂਕਾਰ ਦੀ ਰੇਂਜ ਵਿੱਚ ਡੋਲੀ ਜਾਂਦੀ ਹੁੰਦੀ ਸੀ ਪੰਜਾਬ ਪੰਜਾਬ ਦੇ ਕਿਸਾਨਾਂ ਦਾ ਜਿਹੜਾ ਦਿੱਲੀ ਦਾ ਸੰਘਰਸ਼ ਸੀ ਉਹਦੀ ਇੱਕ ਨਿਸ਼ਾਨੀ ਹੈ ਜੀ ਇਹ ਇਹਦੇ ਵਿੱਚ ਅਸੀਂ ਉੱਥੇ ਦਿੱਲੀ ਸਵਾ ਸਾਲ ਰਹੇ ਹਾਂ ਪਰ ਵਿੱਚ ਗੱਡੀਆਂ ਸੀਤਾ ਨੇ ਗੱਡੀ ਦੀਆਂ ਸੀਤਾ ਲਾ ਕੇ ਇਹਦੇ ਇਹ ਜੀਪ ਮਗਰ ਵੀ ਪੈ ਜਾਂਦੀ ਹੈ ਇਹ ਅੱਗੇ ਉਹ ਇੱਕ ਢਿੱਕੇ ਖੜੀ ਆ ਉਹਦੇ ਮਗਰ ਵੀ ਪੈ ਜਾਂਦੀ ਹੈ ਚਾਹੇ ਘੋੜੇ ਮਗਰ ਪਾ ਲੋ ਇਹਨੂੰ ਚਾਹੇ ਹਾਂਜੀ ਸਤਿ ਸ਼੍ਰੀ ਅਕਾਲ ਜੀ ਮੈਂ ਸਿੰਦਰਨਦੀਪ ਕੌਰ ਤੇ ਤੁਸੀਂ ਦੇਖ ਰਹੇ ਹੋ ਮੇਰੀ ਧਰਤੀ ਮੇਰੇ ਲੋਕ ਤੇ ਅੱਜ ਅਸੀਂ ਤੁਹਾਨੂੰ ਇੱਥੇ ਲੈ ਕੇ ਆਏ ਆਂ ਅਮਲੋਪਾਖ ਸੋ ਰੋਡ ਦੇ ਉੱਤੇ ਨਾਨੂ ਕੀ ਪਿੰਡ ਹੈ ਜਿੱਥੇ ਕਿ ਗੈਰੀ ਫਾਰਮ ਬਣਿਆ ਹੋਇਆ ਹੈ ਬਹੁਤ ਅੱਛੀ ਘੁੰਮਣ ਫਿਰਨ ਵਾਲੀ ਜਗ੍ਹਾ ਹੈ ਇੱਥੇ ਬੱਚੇ ਕਿੰਨਾ ਇੰਜੋਏ ਕਰ ਰਹੇ ਆ ਪ੍ਰੀ ਵਿਡਿੰਗ ਸ਼ੂਟ ਹੋ ਰਿਹਾ ਇੱਕ ਕਹਿੰਦੇ ਆ ਨਾ ਜੇ ਤੁਸੀਂ हिमाचल ਦਾ ਚੰਡੀਗੜ੍ਹ ਦਾ ਜਾਂ ਹੋਰ ਜਿੰਨੀਆਂ ਵੀ ਘੁੰਮਣ ਵਾਲੀਆਂ ਥਾਵਾਂ ਨੇ ਜੇ ਉਹਨਾਂ ਦਾ ਸਾਰਿਆਂ ਦਾ ਨਜ਼ਾਰਾ ਇੱਕ ਥਾਂ ਦੇ ਉੱਤੇ ਲੈਣਾ ਹੈ ਤੇ ਤੁਸੀਂ ਇੱਥੇ ਗੈਰੀ ਫਾਰਮ ਵਿਖੇ ਆਓ ਤੇ ਤੁਸੀਂ ਇੱਥੇ ਦੇਖ ਸਕਦੇ ਹੋ ਬੜੇ ਪੁਰਾਣੇ-ਪੁਰਾਣੇ ਸਟਾਈਲ ਦੇ ਡਰੈਕਟਰ ਨੇ ਗੱਡੀਆਂ ਜੀਪਾਂ ਨੇ ਸਕੂਟਰ ਨੇ ਜਿਹਨੂੰ ਆਪਾਂ ਪਹਿਲਾਂ ਕਹਿੰਦੇ ਹੁੰਦੇ ਭੂੜ ਕੜੂਕਾ ਉਹ ਚੀਜ਼ ਵੀ ਹੈਗੀ ਆ ਇੱਥੇ ਬੋਲਟ ਨੇ ਤੇ ਬੜੀ ਸੋਹਣੀ ਸੋਹਣੀ ਚੀਜ਼ਾਂ ਘੁੰਮਣ ਵਾਲੀਆਂ ਜਗਾਵਾਂ ਨੇ ਇੱਥੇ ਪ੍ਰੀ-ਵੇਡਿੰਗ ਸ਼ੂਟ ਹੁੰਦੇ ਆ ਤੇ ਇੱਥੇ ਦੇ ਐਮ.ਡੀ. ਨੇ ਅਭਿਜਿੰਦਰ ਸਿੰਘ ਜੀ ਗਰੇਵਾਲ ਜੀ ਤੇ ਅਸੀਂ ਤੁਹਾਨੂੰ ਉਹਨਾਂ ਨਾਲ ਮਿਲਾਨੇ ਆ ਸਤਿ ਸ਼੍ਰੀ ਅਕਾਲ ਸਰ ਜੀ ਸਤਿ ਸ਼੍ਰੀ ਅਕਾਲ ਜੀ ਆਪ ਜੀ ਦੇ ਸਰੋਤਿਆਂ ਨੂੰ ਤੇ ਸਾਰੇ ਦੇਸ਼ ਵਿਦੇਸ਼ ਦੇ ਜਿੰਨੇ ਵੀ ਸਰੋਤੇ ਨੇ ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅ ਫਰਕ ਅਸੀਂ ਪਹਿਲਾਂ ਵੀ ਗੈਰੀ ਪਰਮ ਵਿੱਚ ਆਏ ਸੀਗੇ ਅੱਜ ਤੋਂ 2 2 3 ਸਾਲ ਪਹਿਲਾਂ ਆਏ ਸੀਗੇ ਤੇ ਉਹ ਉਸ ਟਾਈਮ ਤੋਂ ਹੁਣ ਟਾਈਮ ਦੇ ਬਹੁਤ ਜ਼ਿਆਦਾ ਨਾ ਫਰਕ ਆ ਗਿਆ ਹੈ ਕਾਫੀ ساری ਨਵੀਆਂ ਚੀਜ਼ਾਂ ਇੱਥੇ ਐਡ ਹੋਈਆਂ ਨੇ ਜਿੱਦਾਂ ਦੇਖਿਆ ਕੋਟੇਜ ਹਨ ਹੋਰ ਬੰਦਾ ਪਿਆ ਟਾਵਰ ਜਿਹੜਾ ਪਹਿਲਾਂ ਬੰਦਾ ਪਿਆ ਸੀ ਉਹ ਅਨ ਕੰਪਲੀਟ ਹੋ ਗਿਆ ਹੈ ਬੜੇ سارے ਸਾਧਨ ਹੋਰ ਵੀ ਤੁਸੀਂ ਇੱਥੇ ਲੈ ਕੇ ਆਏ ਹੋ ਇਹਨਾਂ ਬਾਰੇ ਜਾਣਕਾਰੀ ਦਿਓ ਇੱਕ ਵਾਰੀ ਜੀ ਕਾਫੀ ਕੁਸ਼ ਐਡੀਸ਼ਨਸ ਹੋਈਆਂ ਨੇ ਹੁੰਦੀਆਂ ਹੀ ਰਹਿਣੀਆਂ ਨੇ ਇਹ ਕਿਉਂਕਿ ਸਮਾਂ ਫੇਰ ਹੋ ਜੇ ਤਾਂ ਫੇਰ ਕਾਰੋਬਾਰ ਵੀ ਸਥਿਰ ਹੋ ਜਾਂਦਾ ਇਹ ਪਾ ਕਰਕੇ ਟੂਰਿਜ਼ਮ ਇੱਕ ਇਹ ਜਿਹੀ ਫੀਲਡ ਹੈਗਾ ਜਿਹਦੇ ਵਿੱਚ ਜਿੰਨਾ ਵੀ ਆਪਾਂ ਨਵਾਂ ਇੰਟਰੋਡਿਊਸ ਕਰੀਏ ਉਹ ਨਹੀਂ ਘਟਦਾ ਪਰ ਸਾਡੇ ਵਾਲੇ ਫੀਲਡ 'ਚ ਨਵਾਂ ਨਹੀਂ ਜਿੰਨਾ ਵੀ ਪੁਰਾਣੀ ਤੋਂ ਪੁਰਾਣੀ ਚੀਜ਼ ਲੱਭ ਕੇ ਲਈਏ ਉਹ ਲੋਕਾਂ ਦੇ ਮੁਸਮੁਖ ਕਰੀਏ ਤਾਂ ਲੋਕ ਪਸੰਦ ਕਰਦੇ ਨੇ ਤਾਂ ਦੁਬਾਰਾ ਦੁਬਾਰਾ ਆਉਂਦੇ ਨੇ ਜਿਵੇਂ ਹੁਣ ਆਪਣੇ ਆ ਪਿੱਛੇ ਟਰੈਕਟਰ ਰਹੇ ਨੇ ਫੋਰਡ 3600 ਫਿਰ DT 14 DT 28 ਸਕਾਟ 27 ਐਸ਼ਰ ਇਹ ਪੁਰਾਣੇ ਟਰੈਕਟਰ ਨੇ ਇਹਨਾਂ ਤੇ ਹੁਣ ਜਿਨ੍ਹਾਂ ਨੇ ਖੇਤੀ ਕਰੀ ਆ ਉਸ ਸਮੇਂ ਦੇ ਜਿਹੜੇ ਚਲਾਉਣ ਵਾਲੇ ਸੀਗੇ ਸਾਡੀ ਏਜ ਦੇ ਉਹ ਆ ਕੇ ਇੱਥੇ ਬੜਾ ਹੀ ਇੰਜੋਏ ਕਰਦੇ ਨੇ ਟਰੈਕਟਰ ਦੇ ਉੱਤੇ ਆਪਣੇ ਪੁਰਾਣੇ ਦਿਨਾਂ ਨੂੰ ਯਾਦ ਕਰਕੇ ਬਹੁਤ ਤਸਵੀਰਾਂ ਖਿੱਚਵਾਉਂਦੇ ਨੇ ਅਫੀਜੀ ਜੀ ਪਾਵਰ ਲੈ ਦੇਂਦੇ ਅਸੀਂ ਪਹਿਲਾਂ ਜੀਪ ਦੇਖਿਆ ਸੀਗੀਆਂ ਉਦੋਂ ਘੱਟ ਸੀਗੀਆਂ ਹੁਣ ਕਾਫੀ ਹੋਰ ਚੀਜ਼ਾਂ ਤੁਸੀਂ ਐਡ ਕੀਤੀਆਂ ਨੇ ਸੁੰਦਰ ਵੀ ਐਡ ਕੀਤੇ ਨੇ ਇਸ ਤੋਂ ਇਲਾਵਾ ਹੋਰ ਕੀ ਨਵਾਂ ਇੱਥੇ ਹੁਣ ਆਇਆ ਇੱਕ ਉਦੋਂ ਜਦ ਤੁਸੀਂ ਆਏ ਸੀ ਪਿੰਡ ਬਣ ਰਿਹਾ ਸੀਗਾ ਉਹ ਪਿੰਡ ਵੀ ਕੰਪਲੀਟ ਹੋ ਗਿਆ ਅੱਛਾ ਹਾਂਜੀ ਉਹਦੇ ਵਿੱਚ ਵੀ ਕਾਫੀ ਚੀਜ਼ਾਂ ਕੰਪਲੀਟ ਤਾਂ ਨਹੀਂ ਆਪਾਂ ਕਹਿ ਸਕਦੇ ਕਾਫੀ ਕੁਝ ਬਣ ਰਿਹਾ ਹੈ ਜੇ ਹੋਰ ਵੀ ਬਣੂਗਾ ਪਰ ਕਾਫੀ ਹੱਦ ਤੱਕ ਜਿਮੀ ਜਿਮੀਦਾਰ ਦਾ ਮਕਾਨ ਸ਼ਾਹੂਕਾਰ ਦਾ ਮਕਾਨ ਫਿਰ ਢਾਬਾ ਫਿਰ ਇੱਕ ਸਰਦਾਰਾਂ ਦੀ ਹਵੇਲੀ ਪ੍ਰਜਾਪਤਾਂ ਦਾ ਵਿਹੜਾ ਐ ਕਾਫੀ ਕੁਛ ਬਣਾ ਲਿਆ ਤੇ ਉਹ ਸਾਰਾ ਅੱਗੇ ਆਪਾਂ ਉਹਨਾਂ ਅੱਗੇ ਦਿਖਾਉਨੇ ਆ ਕਿਹੜਾ ਕੱਦਦੇ ਹੋਏ ਤੇ ਇੱਥੇ ਜਿਵੇਂ ਤੁਸੀਂ ਕੋਲੁੱਪੇ ਦੀ ਗੱਲ ਕਰਦੇ ਸੀ ਤੇ ਕਿਹਾ ਬੱਗੀ ਇਹ ਬੱਗੀ ਕੰਮ ਟਰਾਲੀ ਹੈ ਹਾਂਜੀ ਇਹ ਅਸੀਂ ਕਿਸਾਨ ਯੂਨੀਅਨ ਦੇ ਜਦ ਕਿਤੇ ਸੰਘਰਸ਼ ਤੇ ਜਾਂਦੇ ਆ ਉਦੋਂ ਇਹਦੇ ਵਿੱਚ ਅਸੀਂ ਜਾ ਕੇ ਰਾਤ ਵੀ ਉੱਥੇ ਵਿੱਚ ਹੀ ਕੱਟੀਦੀ ਆ ਪਲੱਸ ਇਹ ਜਦ ਕਿਤੇ ਗੁਰੂ ਮਹਾਰਾਜ ਦੀ ਸਵਾਰੀ ਲੈ ਜਾਣੀ ਹੋਵੇ ਤੇ ਉਹਦੇ ਲਈ ਵੀ ਜੀਪ ਦੇ ਮੇ ਪਿੱਛੇ ਪਾ ਕੇ ਲੈ ਜੀਦਾ ਅੱਗੇ ਘੋੜਾ ਵੀ ਜੁੜ ਜਾਂਦਾ ਜੇ ਘੋੜਾ ਜੋੜਨਾ ਹੋਵੇ ਜੀ ਜੀ ਤੇ ਐਂ ਕੁਡੂਕਾ ਜੀ ਇਹ ਜੀਪ ਸਕੂਟਰ ਸਾਰੇ ਪ੍ਰੀਆ ਬਜਾਜ ਸੁਪਰ ਵਿਜੇ ਸੁਪਰ ਲਮਰੇਟਾ ਚੇਤਕ ਫਿਰ ਵੈਸਪਾ ਆਪਣਾ ਯੀਐਸਵੀ ਮੋਟਰਸਾਈਕਲ ਅੱਗੇ ਦੂਜੇ ਮੋਟਰਸਾਈਕਲ ਵੀ ਨੇ ਜਿਹੜੇ ਪੁਰਾਣੇ ਆਪਣਾ ਰਾਜਦੂਤ ਫਿਰ ਬੋਬੀ ਹੁੰਦਾ ਸੀ ਰਾਜਦੂਤ ਵਾਲਿਆਂ ਦਾ ਐਂ ਬੁਲਟ ਪੁਰਾਣਾ ਤੇ ਫਿਰ ਇੱਕ ਹੋਂਡਾ ਵਾਲਾਂ ਦਾ ਆਇਆ ਸੀਗਾ ਛੋਟਾ ਇਹ ਵੀ ਆਮ ਨਹੀਂ ਮਿਲਦਾ ਇਹ ਜੀਪਾਂ ਚੋਂ ਸੂਮੋ ਹੈਗੀ ਐ 4/4 ਜੀ ਜਿਪਸੀ ਇਹ ਆਰਮੀ ਦੇ ਵਹੀਕਲਸ ਨੇ ਜਾਊਗਾ ਜਾਉਂਗੇ ਦੇ ਫੁੱਲ ਫਾਰਮ ਜੱਬਲਪੁਰ ਆਰਡੀਨੈਂਸ ਨਿਸ਼ਾਨਗੜ੍ਹ ਸੈਂਪਲਡ ਵਹੀਕਲ ਇਹ ਵਰਲਡ ਵਾਰ ਟਾਈਮ ਦੇ ਨੇ ਵਰਲਡ ਵਾਰ 2 ਦੇ ਡਿਜ਼ਾਈਨ ਨੇ ਦੋਏ ਨਿਸ਼ਾਨ 110 ਅੱਜ ਇਹਨੇ TVS ਮੋਟਰਸਾਈਕਲ Honda ਇਹ ਛੋਟਾ ਆਇਆ ਸੀ Bajaj सुपर ਇਹ ਬੋਬੀ ਬੋਬੀ ਫਿਲਮ ਵਿੱਚ ਕਾਫੀ ਮਸ਼ਹੂਰ ਹੋਇਆ ਸੀ ਬੁਲੇਟ ਨੇ ਇਹ 500 ਬੁਲੇਟ ਇਹ ਰਾਜਪੂਤਾਂ ਜੀ ਆਏ ਆ ਇਹ ਕੈਂਟੀਨ ਸਾਡੀ ਬਣਾਈ ਹੋਈ ਹੈ ਜੀ ਤੇ ਸਾਹਮਣੇ ਵੀ ਇਹ ਆ ਵਿੱਚ ਹੋਰੇ ਹੁਣ ਇੱਕ ਬਣਾਵਾਂਗੇ ਅਗਲੀ ਵਾਰ ਨੂੰ ਹੋ ਸਕਦਾ ਉਹ ਵੀ ਕੰਪਲੀਟ ਕਰਦੀ ਹੈ ਉਹ ਛੱਪਰ ਬਣਾ ਕੇ ਨੇ ਇਨਨੂੰ ਕਨੈਕਟ ਕਰ ਦੇਣਾ ਆਪਸ ਵਿੱਚ ਮਤਲਬ ਸਾਰਾ ਇਕੱਠਾ ਹੋ ਜਾਵੇਗਾ ਹਾਂ ਜੀ ਕਿਉਂਕਿ ਜਿਵੇਂ ਜਿਵੇਂ ਅੱਗੇ ਅੱਗੇ ਕਸਟਮਰ ਵਧੇ ਜਾਂਦੇ ਨੇ ਹਾਂ ਜੀ ਹਾਂ ਜੀ ਤੇ ਹੋਂ ਤੋਂ ਫਿਰ ਉਹਨਾਂ ਦੇ ਬੈਠਣ ਨੂੰ ਜਗ੍ਹਾ ਉਹਨਾਂ ਦੇ ਘੁੰਮਣ ਨੂੰ ਹਾਂ ਜੀ ਹੋਣਾ ਚਾਹੀਦਾ ਕੁਝ ਨਾ ਕੁਝ ਨਮਾ ਹੋਣਾ ਚਾਹੀਦਾ ਦੇਖ ਰਹੇ ਆ ਪਹਿਲਾਂ ਨਾਲੋਂ ਵੀ ਕਿਤੇ ਜ਼ਿਆਦਾ ਰੌਣਕਾਂ ਨੇ ਇੱਥੇ ਤੇ ਪਹਿਲਾਂ ਵੀ ਸੀਗੇ ਪਰ ਹੁਣ ਤੇ ਮੈਂ ਦੇਖਣ ਦੀਆਂ ਤੇ ਬੱਚੇ ਹੀ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਹੇ ਆ ਬੱਚੇ ਬੜੇ ਸੋਨੇ ਖੇਡ ਰਹੇ ਨੇ ਇੱਥੇ ਕਿਉਂਕਿ ਬੱਚਿਆਂ ਦੇ ਖੇਡਣ ਵਾਸਤੇ ਇੱਥੇ ਹਰ ਇੱਕ ਚੀਜ਼ ਅਵੇਲੇਬਲ ਝੂਲੇ ਹੈਗੇ ਨੇ ਸਲਾਈਡ ਹੈਗਾ ਏ ਇਹਦੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿਦਾਂ ਬੱਚੇ ਖੇਡ ਰਹੇ ਨੇ ਇੱਥੇ ਤੇ ਸਾਹਮਣੇ ਤੁਸੀਂ ਉਧਰ ਅੱਗੇ ਦੇਖੋਗੇ ਤਾਂ ਮਹਾਤਮਾ ਬੁੱਧ ਜੀ ਦੀ ਬੜੀ ਸੋਹਣੀ ਪ੍ਰਤਿਮਾ ਬਣੀ ਹੋਈ ਹੈ ਤੇ ਅੱਗੇ ਇਹ ਸ਼ਹੀਦ ਭਗਤ ਸਿੰਘ ਜੀ ਦਾ ਸਕਲਪਚਰ ਹੈਗੇ ਦੀ ਉਹਨਾਂ ਨੂੰ ਸਮਰਪਿਤ ਤੇ ਇਹ ਅਸੀਂ ਹੁਣ ਲੈ ਕੇ ਆਏ ਸੀਗੇ ਭਗਤ ਸਿੰਘ ਜੀ ਦੇ ਸ਼ਿਦੀ ਵਿਹਾੜੇ ਤੇ ਆ ਬੜਾ ਸੋਨਾ ਸਰ ਬਣਿਆ ਹੋਇਆ ਹੈ ਇੱਕ ਟੈਂਕ ਬਣਿਆ ਹੋਇਆ ਹੈ ਹਾਂਜੀ ਇਹ ਨਾ ਇੱਕ ਅਸੀਂ ਦੀ SLA ਮੇਰੇ ਗ੍ਰੈਂਡਫਾਦਰ ਆਰਮੀ ਚ ਸੀਗੇ ਜੀ ਉਹਨਾਂ ਨੇ ਨਾ ਸਟਾਰਟ ਟੈਂਕ ਫੜਲੇ ਸੀਗੇ ਜਾ ਕੇ ਪਾਕਿਸਤਾਨ ਚ ਤੇ ਪੈਦਲ ਉਹਨਾਂ ਤੋਂ ਇਨਫੈਂਟਰੀ ਵਾਲਿਆਂ ਤੋਂ ਅਸੀਂ ਉਹਨਾਂ ਦੇ ਇੱਕ ਸੀਨ ਬਣਾਉਣਾ ਠੀਕ ਹੈ ਵੀ ਉਹਦੇ ਚ ਕਿਵੇਂ ਉਹਨਾਂ ਨੇ ਉਹ ਸਾਰਾ ਕਰਿਆ ਸੀ ਉਹ ਜਾਂ ਉਹਦੇ ਉਹਦੇ ਚ ਇੱਕ ਟੈਂਕ ਇਹ ਬਣਿਆ ਹੋਇਆ ਫਿਰ ਇਹਨੂੰ ਬਾਲ ਤੇ ਪੇਸਟ ਕਰਕੇ ਅੱਗੇ ਉਵੇਂ ਇੰਬੋਸਡ ਪੇਂਟਿੰਗ ਬਣਾਵਾਂਗੇ ਹਾਂਜੀ ਹਾਂਜੀ ਜਿਵੇਂ ਉਧਰ ਘੋੜਿਆਂ ਦੀ ਬਣਾਈ ਆ ਉਹ ਵੀ ਨਹੀਂ ਉਦੋਂ ਸੀਗੀ ਜੇ ਹੁਣ ਤੁਹਾਨੂੰ ਅਸੀਂ ਦਿਖਾਣ ਜਾ ਰਹੇ ਇੱਥੇ ਜੋ ਪਿੰਡ ਬਣਿਆ ਹੋਇਆ ਹੈ ਪਹਿਲਾ ਪਿੰਡ ਕਿੱਦਾਂ ਦੇ ਹੁੰਦੇ ਸੀਗੇ ਉਹ ਹਰ ਇੱਕ ਚੀਜ਼ ਤੁਹਾਨੂੰ ਇੱਥੇ ਦੇਖਣ ਨੂੰ ਮਿਲੇਗੀ ਤੁਸੀਂ ਦੇਖੋ ਜਿਵੇਂ ਤਰਿੰਜਲਾਂ ਵਿੱਚ ਪਿੰਗਾ ਝੂਟਦੇ ਸੀਗੇ ਤਰਿੰਜਲਾਂ ਬਣੀਆਂ ਹੋਈਆਂ ਨੇ ਅੰਬ ਦਾ ਦਰਖਤ ਦੇਖੋ ਕਿੱਡਾ ਵੱਡਾ ਹੈ ਸਾਹਮਣੇ ਦੇਖੋ ਕਿੱਡੇ ਸੋਹਣੇ ਸੋਹਣੇ ਸਕਪਚਰ ਬਣੇ ਹੋਏ ਨੇ ਮਮੇ ਟੋਕਾ ਪਿਆ ਹੋਇਆ ਹੈ ਤੇ ਸਾਹਮਣੇ ਜਿ ਬਜ਼ਾਰ ਬਣਿਆ ਹੋਇਆ ਹੈ ਬਜ਼ਾਰ ਦਿਖਾਉਂਦੇ ਆ ਪਹਿਲਾਂ ਕਿੱਦਾਂ ਦੇ ਬਜ਼ਾਰ ਹੁੰਦੇ ਸੀਗੇ ਤੇ ਇਹ ਸਾਰੀ ਜਾਣਕਾਰੀ ਤੁਹਾਨੂੰ ਹੁਣ ਸਰ ਦੇਣਗੇ ਸਰ ਇਹ ਫਾਰੀ ਚੀਜ਼ ਬਾਰੇ ਜਾਣਕਾਰੀ ਦਿਓ ਜਿਹੜੀ ਇੱਥੇ ਜਿਲ੍ਹਾ ਬਣਿਆ ਹੋਇਆ ਹੈ ਯਾਨੀ ਇੱਥੇ ਬਾਜ਼ਾਰ ਬਣਿਆ ਹੋਇਆ ਹੈ ਇਹ ਨਾਲ ਜਿਵੇਂ ਉਹ ਪੁੰਦਾਨੇ ਪੁੰਨ ਵਾਲੀ ਪੱਠੀ ਬਣਾ ਰਹੇ ਆ ਠੀਕ ਹੈ ਤੇ ਆ ਨਾਲ ਹੀ ਢੱਪਾ ਬਣਾ ਰਹੇ ਆ ਇੱਧਰ ਪਿੱਛੇ ਵਿਚਾਰ ਟਾਈਪ ਇਹਦੇ ਵਿੱਚ ਸਾਰਾ ਜਿਹੜਾ ਅਸਲ ਚੰਨਾ ਜੀ ਹੁਣ ਅੱਜਕੱਲ ਮੈਨਪਾਵਰ ਦੀ ਥੋੜੀ ਜੀ ਸ਼ਾਰਟੇਜ ਰਹਿੰਦੀ ਹੈ ਹਾਂਜੀ ਹਾਂਜੀ ਮੈਨ ਮੈਂ ਬੰਦੇ ਦੇਖ ਰਿਹਾ ਜਿਹੜੇ ਆਪਣੇ ਹੀ ਪੁਰਾਣਾ ਓਮੇ ਕਲਚਰ ਦਾ ਬਾਜ਼ਾਰ ਸਜਾਲਣ ਜੁੱਤੀਆਂ ਪਰਾਂ ਦੇ ਇਹ ਰੇਕੀ ਚੀਜ਼ ਜੋ ਮੈਂ ਵੇਚਣ ਲਈ ਹਾਂਜੀ ਉਹ ਚੀਜ਼ਾਂ ਡਿਸਪਲੇਡ ਹੋਣ ਸਾਹਮਣੇ ਸ਼ਾਹੂਕਾਰ ਦੀ ਮੇਲੀ ਬਣਾਈ ਹੋਈ ਹੈ ਇੱਧਰ ਇੱਕ ਜ਼ਿਮੀਂਦਾਰ ਦਾ ਮਕਾਨ ਦਿਖਾਇਆ ਹੋਇਆ ਹੈ ਇੱਧਰ ਜ਼ਿਮੀਂਦਾਰ ਦਾ ਮਕਾਨ ਹੈਗਾ ਜੀ ਇਹ ਜਿਵੇਂ ਪਹਿਲਾਂ ਜ਼ਿਮੀਂਦਾਰ ਰਹਿੰਦੇ ਸੀਗੇ ਉਹਨਾਂ ਦਾ ਕਿਵੇਂ ਵਿੜਾ ਹੁੰਦਾ ਸੀ ਕਿਵੇਂ ਮਕਾਨੋਂ ਬਾਸੀ ਸਟੈਕ ਕਰੇਗਾ ਬੜਾ ਕਿੱਥੇ ਪੁਰਾਣੇ ਚਰਖੇ ਮਧਾਣੀ ਚੌਂਕਾ ਬਣਿਆ ਹੋਇਆ ਹਾਂਜੀ ਚੁੰਨਾ ਚੌਂਕਾ ਬਣਿਆ ਹੋਇਆ ਚੱਕੀ ਮਨ ਜੇ ਫਿਰ ਉਹਨਾਂ ਨੇ ਯੂਜ਼ ਕੀਤੇ ਨਾ ਦਰਵਾਜ਼ੇ ਵੀ ਪਹਿਲਾਂ ਇਦਾਂ ਦੇ ਹੀ ਹੁੰਦੇ ਸੀ ਆਹ ਕੁੰਡੀ ਹੁੰਦੀ ਸੀਗੀ ਐਵੇਂ ਲੱਕੜ ਦੇ ਦਰਵਾਜ਼ੇ ਹੁੰਦੇ ਸੀਗੇ ਹਾਂਜੀ ਸਾਰੇ ਇਹ ਹੁਣ ਹੁਣ ਨਹੀਂ ਹੁੰਦੇ ਇਦਾਂ ਦੇ ਇਹ ਸੇਮ ਉਹੀ ਇਦਾਂ ਲੱਗਦੇ ਕਿ ਜਿਵੇਂ ਅਸੀਂ ਜ਼ਿਮੀਦਾਰ ਦੇ ਘਰ ਕੰਮ ਦੇ ਪਿਆ ਇਧਰ ਇਹ ਸ਼ਾਹੂਕਾਰ ਦੀ ਬੈਲੀ ਬਣਾਈ ਆ ਇਹ ਵੀ ਥੋੜੇ ਜਿਹਾ ਵਧੀਆ ਕੁਆਲਿਟੀ ਦਾ ਮਟੀਰੀਅਲ ਹੁੰਦਾ ਸੀ ਘਰਵਾਸੇ ਵਧੀਆ ਓਵੇਂ ਹੀ ਸੰਦੂਕ ਇਸ ਪਹਿਲਾਂ ਵਾਲਾ ਵਧੀਆ ਸੰਦੂਕ ਹੁੰਦਾ ਸੀ ਤੇ ਉਹ ਆਸਰਾ ਉਹ ਜਿਵੇਂ ਬੈਠਣ ਨੂੰ ਰੋ ਸੌਦਾ ਵੇਚਣ ਨੂੰ ਉਮੇ ਵਿੰਡੋ ਹੁੰਦੀ ਸੀ ਉਹ ਸਾਰਾ ਕੁਝ ਉਮੇ ਇੱਕ ਵਾਰੀ ਇੱਧਰ ਦਾ ਥਿਊ ਕੈਪਚਰ ਕਰੋ ਕਿੰਨਾ ਸੋਹਣਾ ਥਿਊ ਹੈ ਪਿੱਛੇ ਕਿੰਨਾ ਇੱਥੋਂ ਵਧੀਆ ਨਜ਼ਾਰਾ ਦੇਖਣ ਨੂੰ ਮਿਲਦਾ ਪਿਆ ਹੈ ਅੱਛਾ ਫਿਰ ਇਹਦੇ ਵਿੱਚ ਬੋਟਿੰਗ ਵਗੈਰਾ ਵੀ ਹੁੰਦੀ ਹੈ ਹਾਂਜੀ ਬੋਟਿੰਗ ਹੈ ਕੀ ਹੈ ਜੀ ਫਿਰ ਪ੍ਰੀ ਵੈਡਿੰਗ ਸ਼ੂਟਸ ਲਈ ਸਾਡੇ ਕੋਲ ਬੱਚੇ ਜਿਆਦਾ ਆਉਂਦੇ ਨੇ ਜੀ ਜੀ ਇਹ ਦੀ ਟਾਂਗਾ ਪ੍ਰਾਣਾ ਗੱਡਾ ਹਾਂਜੀ ਗੱਡੇ ਅੱਛਾ ਇਹ ਰੈਡੀ ਗੱਡਾ ਕਹਿੰਦੇ ਸੀ ਇਹਨੂੰ ਇਹ ਰੈਡੀ ਟਾਈ ਪਹਿਲਾਂ ਗੱਡੇ ਹੁੰਦੇ ਸੀ ਦੂਜੇ ਟਾਇਰ ਹਾਂਜੀ ਇਹ ਰੇਡਾ ਕਿੱਸੀ ਹੈ ਇੱਧਰ ਗਿੱਕ ਹੈ ਅੱਛਾ ਆ ਚੀਜ਼ ਵੀ ਬੜੀ ਪੁਰਾਣੀ ਹੈ ਹਾਂਜੀ ਇਹ ਅੰਗਰੇਜ਼ ਦੇ ਵਿੱਚ ਉਹ ਲੈ ਕੇ ਜਾਂਦੇ ਹੁੰਦੇ ਸੀ ਮਤਲਬ ਮੀਆਂ ਬੀਵੀ ਬੈ ਬੈ ਜਾਂਦੇ ਹੁੰਦੇ ਸੀ ਪਿੱਛੇ ਬੱਗੀ ਵਾਂਗ ਬੱਗੀ ਉਹ ਇਹਨੂੰ ਕਹਿੰਦੇ ਸੀ ਗਿੱਕ ਕਹਿੰਦੇ ਸੀ ਜਿਹੜੀ ਬੱਗੀ ਹੁੰਦੀ ਸੀ ਉਹ ਟਾਂਗੇ ਵਾਂਗ ਜਿਆਦਾ ਜਣੇ ਲੈਂਦੀ ਸੀ ਜਿਹੜੀ ਗਿੱਕ ਹੈ ਦੋ ਜਣਿਆਂ ਲਈ ਉਹ ਰਿਕਸ਼ਾ ਟਾਈਪ ਹੁੰਦੀ ਸੀ ਜੀ ਜੀ ਇਹ ਫੀਟ ਫੀਟ ਹਾਂਜੀ ਮੈਂ ਪਹਿਲੀ ਵਾਰੀ ਜ਼ਿੰਦਗੀ ਚ ਫੀਟ ਦੇਖੀ ਇੱਧਰ ਰਾਫਾ ਦੀ ਵਿੱਚ ਡੋਲੀ ਜਾਂਦੀ ਹੁੰਦੀ ਸੀ ਇੱਧਰ ਜਿਹੜੀਆਂ ਆਪਾਂ ਘੋੜੀਆਂ ਪਹਿਲਾਂ ਦੇਖੀਆਂ ਨੇ ਘੋੜੀਆਂ ਇਹ ਹੈਗੀਆਂ ਨੇ ਜੀ ਮਾਰਵਾੜੀ ਮਾਰਵਾੜੀ ਦੇ ਵਿੱਚ ਦੋ ਤਾਂ ਕਾਲੀਆਂ ਘੋੜੀਆਂ ਨੇ ਸਾਡੇ ਕੋਲ ਦੋ ਹੈਗੀਆਂ ਨੇ ਭੂਰੀਆਂ ਬਦਾਮੀ ਤੇ ਇੱਕ ਘੋੜਾ ਉਹਦੇ ਤੁਹਾਨੂੰ ਕਰਾਉਣੇ ਆ ਦਰਸ਼ਨ ਇਹ ਪ੍ਰਾਣੀਆਂ ਸਾਰੀ ਇਹ ਬਰੀਡ ਜਿਹੜੀ ਆਪਣੀ ਰਵਾਇਤੀ ਨਾਬਾ ਬਰੀਜ ਤੇ ਸ਼ਾਹੀਆ ਤੇ ਹਰਿਆਣਾ ਉਹ ਅੱਗੇ ਵੀ ਸ਼ਾਹੀਆ ਤੇ ਇੱਕ ਉਂਠਣੀ ਰੱਖੀ ਹੈ ਜੀ ਇਹ ਵੀ ਕਲਚਰ ਤੋਂ ਦਿਖਾਉਣ ਲਈ ਜਦ ਪੰਜਾਬ ਦੇ ਕਿਸਾਨਾਂ ਦਾ ਜਿਹੜਾ ਦਿੱਲੀ ਦਾ ਸੰਘਰਸ਼ ਸੀ ਉਹਦੀ ਇੱਕ ਨਿਸ਼ਾਨੀ ਹੈ ਜੀ ਇਹ ਇਹਦੇ ਵਿੱਚ ਅਸੀਂ ਉੱਥੇ ਦਿੱਲੀ ਸਵਾ ਸਾਲ ਰਹੇ ਆ ਤਾਂ ਇੱਕ ਤਰ੍ਹਾਂ ਦਾ ਇਹ ਉੱਥੇ ਆਪਣਾ ਘਰ ਬਣਾਇਆ ਹੋਇਆ ਸੀ ਇਹਦੇ ਚ ਅਸੀਂ ਮਿਊਜ਼ੀਅਮ ਬਣਾ ਰਹੇ ਹਾਂ ਉੱਥੇ ਵੀ ਸਾਰੇ ਕਿਵੇਂ ਸੰਘਰਸ਼ ਸ਼ੁਰੂ ਹੋਇਆ ਕਿਵੇਂ ਇਹ ਸੰਘਰਸ਼ ਜਿੱਤਿਆ ਗਿਆ ਉਦੇ ਲਈ ਇੱਕ ਇਹ ਅਸੀਂ ਆਪ ਦਾ ਸਤਕਾਰ ਵਾਜੋ ਕਿਸਾਨੀ ਲਈ ਤਿਆਰ ਕਰ ਰਹੇ ਹਾਂ ਇਹ ਟੋਟਲੀ ਮੈਂ ਆਪ ਬਣਾਈ ਹੈ ਜੀ ਅੱਛਾ ਇਹ ਦੋ ਦਿਨ ਦੇ ਵਿੱਚ ਗੱਡੀ ਦੀਆਂ ਸੀਟਾਂ ਨੇ ਗੱਡੀ ਦੀਆਂ ਸੀਟਾਂ ਲਾ ਕੇ ਇਹਦੇ ਇਹ ਜੀਪ ਮਗਰ ਵੀ ਪੈ ਜਾਂਦੀ ਹੈ ਇਹ ਅੱਗੇ ਉਹ ਇੱਕ ਗਿੱਕ ਖੜੀ ਆ ਉਹਦੇ ਮਗਰ ਵੀ ਪੈ ਜਾਂਦੀ ਹੈ ਚਾਹੇ ਘੋੜੇ ਮਗਰ ਪਾ ਲੋ ਇਹਨੂੰ ਚਾਹੇ ਹਾਂ ਕੇ ਫੁੱਲਾ ਰੇ ਨਚਾੜੀ ਹੋਈ ਐ ਇਹ ਸਾਰਾ ਆਈ ਅਸੀਂ ਸਟਰੀਟ ਬਣਾ ਰਹੇ ਹਾਂ ਇੱਕ ਫੋਟੋਆਂ ਖਿੱਚਣ ਲਈ ਇਹ ਤੇ ਅੱਡ ਅੱਡ ਰੰਗਾਂ ਦੇ ਫੁੱਲ ਤੇ ਇਹਦੇ ਤੇ ਆਈ ਅੱਡ ਅੱਡ ਤਰ੍ਹਾਂ ਦੇ ਜਿਵੇਂ ਫੂਲ ਬੂਥ ਕਿਤੇ ਪੋਲ ਕਿਤੇ ਕੋਸ਼ ਕਿਤੇ ਬੱਸ ਸਟੈਂਡ ਇੱਕ ਓੜਿਆਂ ਦੀ ਜੀ ਇੰਬੋਸਟ ਪੇਂਟਿੰਗ ਐ ਇਹ ਅਸੀਂ ਆਪ ਤਿਆਰ ਕਰਦੇ ਹਾਂ ਇਹ ਮੁਹਾਲੀ ਸਾਡੀ ਆਪਣੀ ਫੈਕਟਰੀ ਹੈ ਗੈਰੀ ਆਰਟਸ ਦੇ ਨਾਮ ਨਾਲ ਬੀ 120 ਫੇਸ 7 ਇੰਡਸਟਰੀ ਏਰੀਆ ਮੋਹਾਲੀ ਉੱਥੇ ਕਰਦੇ ਆ ਉੱਥੇ ਦੀਆਂ ਬੁੱਧਾ ਸਾਰੇ ਸਕਲਪਚਰਸ ਉੱਥੇ ਤਿਆਰ ਕਰੇ ਹੋਏ ਨੇ ਜਿੰਨੀਆਂ ਵੀ ਮੂਰਤੀਆਂ ਨੇ ਇਹ ਉੱਥੇ ਹੀ ਤਿਆਰ ਹੋਈਆਂ ਨੇ ਤੇ ਇਹ ਇਸ ਟਾਵਰ ਬਾਰੇ ਵੀ ਦੱਸੋ ਸਰ ਤੇ ਟਾਵਰ ਜਿਹੜਾ ਅਸੀਂ ਬਣਾਇਆ ਜੀ ਇਹ ਬੱਚਿਆਂ ਦੇ ਐਡਵੈਂਚਰ ਲਈ ਬਣਾਇਆ ਇਦੇ ਤੋਂ ਜਿਹੜੀਆਂ ਮਾਊਂਟਨਰਿੰਗ ਲਈ ਬੇਸਿਕ ਚੀਜ਼ਾਂ ਲੋਡ ਹੁੰਦੀ ਹੈ ਰੈਪਲਿੰਗ ਜਮਾਰਿੰਗ ਰੌਕ ਕਲਾਈਮਬਿੰਗ ਉਹ ਸਾਰਾ ਕੁਝ ਇਦੇ ਤੇ ਅਸੀਂ ਕਰਾਉਣ ਲਈ ਵਢਾਇਆ ਤਾਂ ਕਿ ਜਿਹੜੇ ਬੱਚੇ ਨੇ ਉਹਨਾਂ ਨੂੰ ਐਡਵੈਂਚਰ ਦੀ ਇੱਕ ਫੀਲ ਦਵਾਈ ਜਾਵੇ ਇਨੀ ਇੱਧਰ ਲਈ ਜਿਹੜੀ ਸਾਰੀ ਲੁੱਕ ਹੈ ਨਾ ਜੀ ਇਹ ਬਣਾਈ ਹੋਈ ਆ ਸੀ ਹਿਮਾਚਲ ਦੇ ਉਹਦੇ ਚ ਜਿਹੜਾ ਆ ਸਾਰੀ ਚੀਜ਼ ਹੈਗਾ ਇਹ ਹਿਮਾਚਲ ਦੀ ਲੁੱਕ ਹੈ ਤੇ ਕਾਟੇਜਸ ਨੇ ਇਹ ਰਾਤ ਰਹਿਣ ਲਈ ਇਹਦੇ ਅੰਦਰ ਸੈੱਟ ਨੇ ਤੇ ਕੱਲਾ-ਕੱਲਾ ਰੂਮ ਵੀ ਹੈ ਇੱਧਰ ਉਹ ਨਿਆਂਗਾਂ ਦੀ ਛੌਣੀ ਬਣਾਈ ਆ ਇਹ ਜਿੰਮੇ ਜਿਹੜਾ ਪੁਰਾਣਾ ਪੰਜਾਬ ਆਪਣਾ ਉਹ ਉਦੀ ਚਲਕ ਜਿਹਦੇ ਵਿੱਚ ਹਿਮਾਚਲ ਹਰਿਆਣਾ ਪੰਜਾਬ ਰਾਜਸਥਾਨ ਤੇ ਆਪਣਾ ਵੈਸਟ ਪਾਕਿਸਤਾਨ ਜਿਹੜਾ ਪਾਕਿਸਤਾਨ ਹੈ ਉਹ ਉਹਦੇ ਸਾਰੇ ਦੀ ਲੋਕ ਦਿੰਦਾ ਹੈ ਉਹਦੇ ਨਾਲ ਨਾਲ ਸਾਰੇ ਹੀ ਰਿਲੀਜੀਅਨਸ ਲਈ ਇੱਕ ਜਿਵੇਂ ਇੱਧਰ ਆਪਾਂ ਨਿਹੰਗਾਂ ਦੀ ਛਾਉਣੀ ਦੇਖੀ ਹੈ ਆ ਪਿੱਛੇ ਬੁੱਧਾ ਜੀ ਨੇ ਉਹ ਸਾਹਮਣੇ ਕ੍ਰਿਸ਼ਨ ਜੀ ਨੇ ਕ੍ਰਿਸ਼ਨ ਵਾਟਿਕਾ ਬਣਾਈ ਹੈ ਜਿਹਦੇ ਵਿੱਚ ਕ੍ਰਿਸ਼ਨ ਜੀ ਦੇ ਆਲੇ-ਦਾਲੇ ਸਾਰੇ ਜੀਵ ਜੰਤੂ ਖੜੇ ਨੇ ਉਹਨਾਂ ਦੀ ਸੁਰੱਖਿਆ ਚ ਵੀ ਸਾਰੀ ਦੁਨੀਆ ਉਸ ਪ੍ਰਭੂ ਦੀ ਜਿਹੜੀ ਸੁਰੱਖਿਆ ਚ ਸਾਰੀ ਦੁਨੀਆ ਆਨੰਦ ਮਾਨ ਰਹੀ ਆ ਇਹੋ ਇੱਕ ਸਾਰੇ ਰਿਲੀਜੀਅਨਸ ਦੀ ਵੀ ਫੀਲ ਦੋ ਆਉਂਦਾ ਹੈ ਗੈਰੀ ਫਾਰਮਸ ਤੋਂ ਸਮੂਹ ਦਾ ਇੱਕ ਮਿਲਣ ਨੇ ਬਿਲਕੁਲ ਤੇ ਤੁਸੀਂ ਦੇਖਿਆ ਸੀ ਗੈਰੀ ਫਾਰਮ ਜਿੱਕੇ ਤੁਸੀਂ ਦੇਖ ਹੀ ਲਿੱਤਾ ਹੋਣਾ ਕਿੰਨੀ ਕੁਝ ਵਧੀਆ ਜਗਾਵਾਂ ਨੇ ਇੱਥੇ ਕਿੰਨੇ ਸੋਨੇ ਸੋਨੇ ਪ੍ਰੀ ਵਿਡਿੰਗ ਦੇ ਲਈ ਅੱਛੇ ਅੱਛੇ ਸਕਲਪਚਰ ਬਨੇ ਹੋਏ ਨੇ ਮਹਾਤਮਾ ਬੁੱਧ ਜੀ ਦੀ ਤੁਸੀਂ ਮੂਰਤੀ ਤਾਂ ਦੇਖ ਲਈਤੀ ਕਿੰਨੇ ਸ਼ਾਨਦਾਰ ਤਰੀਕੇ ਨਾਲ ਇਹ ਤਿਆਰ ਕੀਤਾ ਹੋਇਆ ਹੈ ਤੇ ਮੈਂ ਤੁਹਾਨੂੰ ਇਹ ਦੱਸਾਂ ਕਿ ਆ ਦੇਖੋ ਬੱਚਿਆਂ ਦੇ ਲਈ ਜਿਵੇਂ ਡੌਗਸ ਹੋਗੇ এলিਫੈਂਟ ਹੋਗੇ ਤੇ ਆ ਇੱਧਰ ਉੱਪਰ ਬੱਚੇ ਖੇਡਦੇ ਪਏ ਇੱਕ ਛੋਟੀ ਜੀ ਹਟ ਬਣੀ ਹੋਈ ਹੈ ਤੇ ਇੱਥੇ ਉੱਪਰ ਬੱਚੇ ਚੜੇ ਹੋਏ ਆ ਖੇਡਣ ਦੇ ਲਈ ਸਭ ਤੋਂ ਜ਼ਿਆਦਾ ਮੈਂ ਦੇਖਦੀ ਪਈ ਕਿ ਇੱਥੇ ਬੱਚੇ ਹੀ ਇੰਜੋਏ ਕਰਦੇ ਪਏ ਆ ਬਾਕੀ ਪ੍ਰੀ ਵਿਡਿੰਗ ਸ਼ੂਟ ਤੇ ਚਲੋ ਜਿਹੜੇ ਕਰਦੇ ਹੀ ਨੇ ਤੇ ਇਦਾਂ ਦੀ ਹੋਰ ਬਹੁਤ ਸਾਰੀਆਂ ਚੀਜ਼ਾਂ ਇੱਥੇ ਹੈਗੀਆਂ ਨੇ ਜਿੰਨਾ ਜ਼ਿਆਦਾ ਤੁਸੀਂ ਇੱਥੇ ਘੁੰਮੋਗੇ ਤੇ ਤੁਸੀਂ ਦੇਖੋਗੇ ਕਈ ਚੀਜ਼ਾਂ ਤੇ ਸਾਡੀ ਅੱਖਾਂ ਸਾਹਮਣੇ ਆਈਆਂ ਹੀ ਨਹੀਂ ਹੋਣੀਆਂ ਹੈਗੀਆਂ ਕਿ ਇੰਨਾ ਸੋਹਣਾ ਸੋਹਣਾ ਇੱਥੇ ਤਿਆਰ ਕੀਤਾ ਗਿਆ ਛੋਟਾ ਜਿਹਾ ਸਰ ਹੋਣਾ ਨਹੀਂ ਥੇ ਬ੍ਰਿਜ ਬਣਾਇਆ ਹੋਇਆ ਹੈ ਤੇ ਰਾਕਟ ਬਣਾਇਆ ਹੋਇਆ ਹੈ ਸ਼ੈਲ ਬਣਾਇਆ ਹੋਇਆ ਹੈ ਤੇ ਬਹੁਤ ਸੋਹਣੇ ਢੰਗ ਨਾਲ ਸਾਰਾ ਕੁਝ ਤਿਆਰ ਕੀਤਾ ਗਿਆ ਹੈ ਜੇ ਤੁਸੀਂ ਇਹ ਚਾਹੁੰਦੇ ਹੋ ਕੀ ਇੱਕ ਅੱਛੀ ਜਗ੍ਹਾ ਜਿੱਥੇ ਕਿ ਤੁਹਾਡਾ ਮਨ ਲੱਗੇ ਤੁਹਾਡੇ ਬੱਚਿਆਂ ਦਾ ਮਨ ਲੱਗੇ ਤੇ ਤੁਹਾਨੂੰ ਹਰ ਇੱਕ ਜਗ੍ਹਾ ਦਾ ਨਜ਼ਾਰਾ ਇੱਕ ਥਾਂ ਤੇ ਹੀ ਦੇਖਣ ਨੂੰ ਮਿਲ ਜਾਵੇ ਤੇ ਤੁਸੀਂ ਗੈਰੀ ਫਾਰਮ ਵੀ ਕਿ ਆ ਸਕਦੇ ਹੋ ਇੱਥੇ ਤੁਹਾਨੂੰ ਹਰ ਇੱਕ ਤਰ੍ਹਾਂ ਦੀ ਫੈਸਿਲਿਟੀ ਸਿਰਫ ਘੁੰਮਣ ਫਿਰਨ ਵਾਲੀ ਨਹੀਂ ਜਗਾਵਾਵਾਂ ਵਾਲੀ ਨਹੀਂ ਖਾਣ ਪੀਣ ਦੀ ਵੀ ਫੈਸਿਲਿਟੀ ਇੱਥੇ ਹੈਗੀ ਹੈ ਰਹਿਣ ਦੀ ਫੈਸਿਲਿਟੀ ਵੀ ਇੱਥੇ ਹੈਗੀ ਹੈ ਸਰ ਉਹਨਾਂ ਨੇ ਕੋਟੇਜ ਰੈਡੀ ਕੀਤੇ ਹੋਏ ਨੇ ਜੇ ਕਿਸੇ ਨੇ ਪ੍ਰੀ-ਵੇਡਿੰਗ ਸ਼ੂਟ ਕਰਨਾ ਹੁੰਦਾ ਹੈ ਜਾਂ ਰਾਤ ਠਹਿਰਨਾ ਪਵੇ ਐਮਰਜੈਂਸੀ ਦੇ ਅੰਦਰ ਤੇ ਕੋਟੇਜ ਵਗੈਰਾ ਵੀ ਹੈਗਾ ਹੈ ਖਾਣ ਪੀਣ ਵੀ ਹਰ ਇੱਕ ਚੀਜ਼ अवेलेबल ਹੈਗੀ ਐ ਇਹ ਜਿਹੜਾ ਆਪਾਂ ਗੱਲ ਕਰ ਰਹੇ ਸੀਗੇ ਜੀ ਕਿ ਕ੍ਰਿਸ਼ਨ ਬਾਟਿਕਾ ਇਹ ਕ੍ਰਿਸ਼ਨ ਜੀ ਸੁਦਰਸ਼ਨ ਚੱਕਰ ਚਲਾ ਰਹੇ ਨੇ ਵਿੱਚ ਖੜੇ ਨੇ ਆਲੇ ਦੋਲੇ ਜਿੰਨੇ ਜਾਨਵਰ ਜੀਵ ਜੰਤੂ ਤੇ ਕੋ ਸੰਤ ਜੀ ਬੈਠੇ ਭਗਤੀ ਕਰ ਰਹੇ ਨੇ ਵੀ ਉਸ ਪ੍ਰਭੂ ਦੇ ਹਾਲ ਪੁਰਖ ਦੀ ਜਿਹੜੀ ਸ੍ਰਿਸ਼ਟੀ ਦੇ ਵਿੱਚ ਸਾਰੇ ਜੀਵ ਜੰਤੂ ਆਨੰਦਮਾਨ ਰਹੇ ਨੇ ਉਹ ਸੀਨ ਅਸੀਂ ਬਣਾਉਣ ਦੀ ਕੋਸ਼ਿਸ਼ ਕਰੀ ਹੈ ਇੱਥੇ ਸ모ਹ ਧਰਮਾਂ ਦਾ ਅਸੀਂ ਆਦਰ ਕਰਦੇ ਆ ਉਹਨਾਂ ਦੇ ਲਈ ਸਾਰਾ ਕਿਤੇ ਨਾ ਕਿਤੇ ਕੁਝ ਨਾ ਕੁਝ ਕ੍ਰੀਏਟ ਕਰ ਰਹੇ ਹਾਂ ਇਹ ਜਿਹੜਾ ਲੇਕ ਦਾ ਸੀਨ ਬਣਾਇਆ ਹੋਇਆ ਹੈ ਚੰਡੀਗੜ੍ਹ ਲੇਕ ਦਾ ਇਹਦੇ ਵਿੱਚ ਅਸੀਂ ਜਿਹੜਾ ਆਪਣਾ ਮਹਾ ਪੰਜਾਬ ਜਿਹਦੇ ਵਿੱਚ ਸਾਰਾ ਰਾਜਸਥਾਨ ਹਰਿਆਣਾ ਹਿਮਾਚਲ ਚੰਡੀਗੜ੍ਹ ਇਹ ਸਾਰੇ ਦੇ ਸੀਨ ਦਿਖਾਉਣ ਲਈ ਅਸੀਂ ਇਬ ਉਮੀ ਚੰਡੀਗੜ੍ਹ ਵਾਂਗ ਕਿਸ਼ਤੀਆਂ ਲਿਆ ਕੇ ਤੇ ਇੱਥੇ ਰੋਗ ਗਾਰਡਨ ਵੀ ਬਣਾ ਰਹੇ ਆ ਵੀ ਤਾਂ ਕਿ ਸਾਰੇ ਦੀ ਲੁੱਕ ਹੋਵੇ ਇਹ ਹੁਣ ਬੱਚੇ ਉਰੇ ਉਹ ਡ੍ਰੈਗਨ ਵਾਲੀ ਕਿਸ਼ਤੀ ਹੈ ਇੱਕ ਉਹਦੇ ਚ ਇੰਜੋਏ ਕਰਦੇ ਹੋਏ ਇਸ ਤਰ੍ਹਾਂ ਦੀਆਂ ਕਈ ਡੱਕ ਦੀ ਸ਼ੇਪ ਦੀ ਹੈ ਇੱਕ ਅਜੀਬ ਵੀ ਸ਼ੇਪ ਦੀ ਹੈ ਅਲੱਗ-ਅਲੱਗ ਸ਼ੇਪਸ ਦੀਆਂ ਬਸ ਪੈਡਲ ਮਾਰਨੇ ਛੱਡ ਦੋ ਪੈਡਲ ਮਾਰਨੇ ਛੱਡ ਦੋ ਤੇ ਲਾਸਟ ਚ ਸਾਰਾ ਹੋਣਾ ਤੂੰ ਇਹ ਜਾਨਣਾ ਚਾਹਾਂਗੇ ਕਿ ਕਿ ਕਈ ਲੋਕ ਸਰਚ ਨਹੀਂ ਕਰ ਪਾਉਂਦੇਗੇ ਇੱਕ ਪ੍ਰੋਪਰ ਲੋਕੇਸ਼ਨ ਦੱਸ ਦੋ ਤੇ ਆਪਣਾ ਕੰਟੈਕਟ ਨੰਬਰ ਵੀ ਦੇ ਦਿਓ ਜਿਹੜੀ ਸਾਡੀ ਇਹ ਲੋਕੇਸ਼ਨ ਹੈ ਨਾ ਜੀ ਇਹ ਬਹੁਤ ਹੀ ਸੈਂਟਰ ਹੈ ਇੱਕ ਤਰ੍ਹਾਂ ਦਾ ਜਿਵੇਂ ਨਾਬੇ ਦਾ ਨਾਮ ਨਾਬਾ ਪਿਆ ਸੀਗਾ ਨਾਬ ਤੋਂ ਇਹ ਦਿੱਲੀ ਤੇ ਲਾਹੌਰ ਦਾ ਸੈਂਟਰ ਹੈ ਉਵੇਂ ਹੀ ਜਿਹੜਾ ਸਾਡੇ ਨਾਨੋ ਕੀ ਹੈਗਾ ਇਹ ਪਟਿਆਲਾ ਚੰਡੀਗੜ੍ਹ ਲੁਧਿਆਣਾ ਸਾਰਿਆਂ ਦੇ ਸੈਂਟਰ ਜੇ ਵਿੱਚ ਪੈ ਜਾਂਦਾ ਜੇ ਤੁਸੀਂ ਆਓ ਜੀਟੀ ਰੋਡ ਤੋਂ ਸਰਹੰਦ ਤੋਂ ਸਿੱਧਾ ਬਾਦਸੋਂ ਨੂੰ ਰੋਡ ਆਉਂਦੀ ਹੈ ਪਰਸੋਂ ਦੇ ਬਿਲਕੁਲ ਨਾਲ ਹੀ ਹੈ ਤਕਰੀਬਨ 1 ਕਿਲੋਮੀਟਰ ਦੇ ਡਿਸਟੈਂਸ ਦੇ ਉੱਤੇ ਹੀ ਹੈ ਨਾਨੋ ਕੀ ਤੇ ਨਾਨੋ ਕੀ ਪਿੰਡ ਸਕਰਾਲੀ ਤੋਂ ਅਗਲਾ ਪਿੰਡ ਨਾਨੋ ਕੀ ਹੈ ਉੱਥੇ ਗੈਰੀ ਫਾਰਮਸ ਦੇ ਨਾਮ ਤੇ ਇੰਸਟੀਟਿਊਸ਼ਨ ਹੈਗਾ ਮੈਂ ਜੋਗੀ ਮੈਨੂੰ ਕਰਕੇ ਜਾਣਦੇ ਨੇ ਚਾਹੇ ਜੋਗੀ ਦਾ ਫਾਰਮ ਪੁੱਛ ਲਵੇ ਤੇ ਜਿਹੜਾ ਮੇਰਾ ਮੋਬਾਈਲ ਨੰਬਰ ਹੈਗਾ 9814602562 ਹੈ ਇਹ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਤੇ Google ਤੇ ਵੀ ਸਰਚ ਕਰਕੇ Google ਵੀ ਗਾਈਡ ਕਰ ਦਿੰਦੀ ਹੈ ਤੇ ਬੜੀ ਆਸਾਨੀ ਨਾਲ ਤੁਸੀਂ ਇੱਥੇ ਪਹੁੰਚ ਸਕਦੇ ਹੋ ਪਰ ਬਾਈ ਬਸ ਜੇ ਆਮੋ ਪਾ ਤੁਹਾਨੂੰ ਦਿੱਕਤ ਹੋ ਸਕਦੀ ਹੈ ਕਿਉਂਕਿ ਸਕਰਾਲੀ ਤੋਂ 1 ਕਿਲੋਮੀਟਰ ਦੀ ਵਾਕ ਕਰਨੀ ਪੈਂਦੀ ਹੈ ਜੇ ਤੁਸੀਂ ਬાય ਆਪਣੇ ਵਹੀਕਲ ਆਓ ਤਾਂ ਹੀ ਤੁਹਾਨੂੰ ਜ਼ਿਆਦਾ ਕੰਫਰਟੇਬਲ ਰਹੂਗਾ ਤੇ ਬਿਲਕੁਲ ਸਰ ਹੋਣਾ ਨੇ ਸਭ ਕੁਝ ਦੱਸ ਹੀ ਦਿੱਤਾ ਹੈ ਇਸ ਲੋਕੇਸ਼ਨ ਦੇ ਬਾਰੇ ਤੁਹਾਨੂੰ ਆਸਾਨੀ ਰਹੇਗੀ ਕਿਉਂਕਿ ਅਸੀਂ ਛਾਇ ਚੰਗੀ ਤਰੀਕੇ ਨਾਲ ਨਾ ਦੱਸ ਸਕੀਏ ਲੇਕਿਨ ਸਰ ਹੋਣਾ ਨੇ ਬਹੁਤ ਅੱਛੇ ਤਰੀਕੇ ਨਾਲ ਸਮਝਾ ਦਿੱਤਾ ਹੈ ਕੰਟੈਕਟ ਨੰਬਰ ਵੀ ਦੇ ਦਿੱਤਾ ਹੈ ਤੇ ਤੁਸੀਂ ਸਰ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਪਹਿਲਾਂ ਬੁਕਿੰਗ ਕਰਾ ਸਕਦੇ ਹੋ ਜੇ ਪ੍ਰੀ ਵੈਡਿੰਗ ਸ਼ੂਟ ਕਰਾਉਣਾ ਚਾਹੁੰਦੇ